ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਨਾਲ ਦੀ ਨਾਲ ਚੱਲ ਰਿਹਾ ਜੀ ਕੰਮ ਖੇਤੀਬਾੜੀ ਦੇ। ਤੇ ਮੌਸਮ ਹੈ ਜੀ ਜਿਹੜਾ ਉਹ ਤੁਹਾਨੂੰ ਪਤਾ ਸੂਰਜ ਨਿਕਲ ਨਹੀਂ ਰਿਹਾ, ਕਾਫੀ ਦਿਨ ਹੋ ਗਏ, ਤੇ ਠੰਡ ਪੂਰੇ ਜ਼ੋਰਾਂ ਤੇ। ਤੇ ਅੱਜ ਜਾ ਰਹੇ ਆ ਜੀ ਭੈਣ ਕੋਲ, ਰਜਵੰਤ ਕੋਲ। ਪਤਾ ਵੀਰੋ ਤੁਹਾਨੂੰ ਲੋਹੜੀ ਦਾ ਤਿਉਹਾਰ ਹੈ ਜਿਹੜਾ ਉਹ ਦੋ ਤਿੰਨ ਦਿਨ ਦੇ ਵਿੱਚ ਆ ਰਿਹਾ, ਸੋ ਸੰਧਾਰਾ ਲੈ ਕੇ ਜਾਣਾ ਲੋਹੜੀ ਦਾ। ਚਲੋ ਦੂਈਆਂ ਭੈਣਾਂ ਕੋਲ ਵੀ ਜਾਣਾ ਹੈ, ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਜਾਣਾ, ਭੂਆ ਕੋਲ ਵੀ ਜਾਣਾ ਹੈ। ਤੇ ਗੱਡੀ ਤਿਆਰ ਹੈ, ਪਰਮ ਦੀ ਮੰਮੀ, ਪਰਮ, ਜਸ਼ਨ। ਤੇ ਇੱਕ ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਸਾਡਾ ਭਾਣਜਾ ਵੀ ਆਇਆ ਵਾ ਜੀ, ਰਜਵੰਤ ਭੈਣ ਦਾ ਮੁੰਡਾ, ਉਹਨੇ ਵੀ ਨਾਲੇ ਜਾਣਾ ਤੇ ਨਾਲੇ ਮੁੜ ਆਉਣਾ, ਕਿਉਂਕਿ ਤੁਹਾਨੂੰ ਪਤਾ ਇੱਥੇ ਨੇੜੇ ਹੀ ਭੈਣ ਵਿਆਹੀ ਵੀ ਹੈ, ਮੋਟਰਸਾਈਕਲ ਪਰ ਆਈ ਜਾਂਦੇ ਜਾਈ ਜਾਂਦੇ। ਤੇ ਪਰਸੋਂ ਦਾ ਆਇਆ ਵਾ, ਹੁਣ ਫੇਰ ਨਾਲੇ ਮੋੜ ਲਿਆਉਂਗੇ, ਚਲੋ ਇਕੱਲੇ ਨੂੰ ਘਰ ਛੱਡਣਾ ਨਹੀਂ। ਤੇ ਇੱਕ ਹੋਰ ਦੱਸਦਾ ਜੀ, ਭਾਣਜਾ ਆਇਆ ਵਾ ਗੁਰਦੁਆਰਾ ਸਾਹਿਬ ਸਾਡੇ ਪ੍ਰੋਗਰਾਮ ਤਾਂ ਜੀ ਅੱਜ ਭੋਗ ਹੈ, ਤੇ ਵਿੱਚੇ ਵਿੱਚੇ ਤੁਸੀਂ ਸਪੀਕਰ ਦੀ ਬਾਤ ਸੁਣ ਲੈਣੀ। ਤੇ ਸੇਵਾ ਕਰਨ ਗਿਆ ਤਾਂ ਜੀ, ਨਾਲ ਦੀ ਨਾਲ ਜਸ਼ਨ ਨੇ ਵੀ ਪਰਮ ਨੇ ਵੀ ਸੇਵਾ ਪੂਰੀ ਕਰੀ ਆ। ਚਲੋ ਇਹੀ ਹੁੰਦੀ ਆ ਬੱਚੇ ਨੂੰ ਸਿੱਧੀ ਸੇਧ ਦੇਣ ਵਾਲੀ ਗੱਲ। ਤੇ ਭਾਣਜੇ ਦੇ ਨਾਲ ਇਹ ਵੀ ਲਾਗੇ ਮੈਂ ਦੇਖਿਆ, ਪਰਮ ਜਸ਼ਨ ਦੇ ਗਲਾਸ ਵਰਤਾਉਂਦਾ ਰਿਹਾ, ਜਸ਼ਨ ਨੇ ਅਰ ਭਾਣਜੇ ਨੇ ਪਾਣੀ ਵਰਤਾਇਆ, ਤੇ ਚਮਚੇ ਵੀ ਵਿੱਚੇ ਵਰਤਾਉਂਦੇ ਰਹੇ। ਚਲੋ ਇੱਕਣਾ ਹੀ ਆ ਵੀਰੋ, ਬੱਚੇ ਸਿੱਧੇ ਕੰਮ ਲੱਗੇ ਰਹੇ। ਚਲੋ ਬਾਕੀ ਹੁਣ ਬਾਈ ਗੱਡੀ ਆਪਣੀ ਤਿਆਰ ਹੈ, ਭੈਣ ਕੋਲ ਨੂੰ ਵੀ ਫਸਟ ਟਾਈਮ ਲੈ ਕੇ ਚੱਲੇ ਆ ਰਜਵੰਤ ਕੋਲ ਨੂੰ ਪਹਿਲੇ ਦਿਨ ਅੱਜ। ਤੇ ਰਾਹ ਦੇ ਵਿੱਚ ਹੁਣ ਚਲੋ ਦੇਖਦੇ ਕਿਆ ਖਰੀਦੋ ਫਰੋਖਤ ਹੋਣੀ ਆ। ਤੇ ਬਹੁਤਾ ਕੁਝ ਨਾ ਕਹਿੰਦਾ ਹੋਇਆ ਹੁਣ ਤੁਹਾਨੂੰ ਘਰਦਿਆਂ ਨਾਲ, ਬੱਚਿਆਂ ਨਾਲ ਤੇ ਭਾਣਜੇ ਨਾਲ ਵੀ ਮਿਲਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਗੱਡੀ ਖੜੀ ਆਪਣੀ ਤਿਆਰ, ਤੇ ਇੱਧਰ ਆਪਣੀ ਫੁਲਵਾੜੀ ਦੇਖ ਲਓ। ਹੁਣ ਠੰਡ ਕਰਕੇ ਥੋੜ੍ਹੇ ਜਿਹੇ ਵਿਚਾਰੇ ਇਹ ਵੀ ਰੰਗ 'ਚ ਫਰਕ ਪਿਆ ਵਾ, ਕਿਉਂਕਿ ਸੂਰਜ ਨਹੀਂ ਨਿਕਲ ਰਿਹਾ। ਤੇ ਬਾਕੀ ਨਾਲ ਦੀ ਨਾਲ ਬਾਈ ਇੱਧਰ ਆਪਣੇ ਬੰਦੇ ਆ ਜਿਹੜੇ ਸਾਰੇ ਤਿਆਰ ਬਰ ਤਿਆਰ ਆ। ਪਹਿਲਾਂ ਭਾਣਜੇ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਠੀਕ ਹੈ।
ਹਾਂਜੀ।
ਪੰਮੂ ਤੰਗ ਤਾਂ ਨਹੀਂ ਕਰਦਾ?
ਟੀਵੀ ਨਹੀਂ ਦੇਖਣ ਦਿੰਦਾ।
ਲੋ ਬਾਈ ਪੰਮੂ ਸਾਡੇ ਭਾਣਜੇ ਨੂੰ ਟੀਵੀ ਨਹੀਂ ਦੇਖਣ ਦਿੰਦਾ। ਪੁੱਤ ਤੇਰੇ ਖਾਤਰ ਇੱਕ ਮੈਂ ਨਵਾਂ ਹੀ ਟੀਵੀ ਲਿਆ ਕੇ ਲਵਾ ਦੇਣਾ, ਠੀਕ ਹੈ? ਆਪਣਾ ਜਦ ਆਇਆ ਉਹਨੂੰ ਕਹਿ ਦੀ ਉਹ ਖੜਾ ਏ ਵੀ ਤੇਰਾ ਟੀਵੀ ਨਹੀਂ ਇਹ, ਠੀਕ ਹੈ? ਤੇਰੇ ਖਾਤਰ ਸਪੈਸ਼ਲ ਪੁੱਤਰਾ ਇੱਕ ਟੀਵੀ ਹਨਾ।
ਕੋਈ ਨਾ, ਹੈਗਾ ਤਾਂ ਹੈਗਾ ਨਾਨਾ ਜੀ ਵਾਲਾ।
ਨਾਨਾ ਜੀ ਵਾਲਾ ਨਹੀਂ, ਤੈਨੂੰ ਸਪੈਸ਼ਲ ਲਾਵਾਂਗੇ। ਨਾਨਾ ਜੀ ਵਾਲਾ ਤੇਰੇ ਪਸੰਦ ਨਹੀਂ ਆਉਣਾ ਹੈਗਾ ਹਨਾ?
ਪਸੰਦ ਆਣਾ, ਉਹਦੇ ਉੱਪਰ ਕਾਰਟੂਨ ਬਹੁਤ ਵਧੀਆ ਆਉਂਦੇ ਆ।
ਅੱਛਾ ਫਿਰ ਉਹੀ ਦੇਖ ਲੈ ਕਰਨਾ। ਚਲੋ ਬਾਈ ਬੰਦਾ ਸਾਊ ਹੈ, ਕਹਿੰਦਾ ਨਾਨੇ ਵਾਲਾ ਹੀ ਦੇਖ ਲੈ ਕਰਨਾ। ਪਰ ਇਹ ਅੰਦਰ ਜਿਹੜਾ ਟੀਵੀ ਦੇਖਦੇ ਜੀ ਉੱਥੇ ਨੈੱਟ ਚੱਲਦਾ, YouTube ਰਾਹੀਂ ਦੇਖੀ ਜਾਂਦੇ ਕੁਛ ਨਾ ਕੁਛ। ਵੀ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤਾਂ ਸਾਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਤੂੰ ਘਰੇ ਰਹਿ ਜਾ ਮੱਟੋ, ਤੂੰ ਸਭ ਤੋਂ ਮੂਹਰੇ ਹੁੰਦੀ ਹੈ।
ਨਹੀਂ, ਮੈਂ ਵੀ ਜਾਣਾ ਹੈ ਜੀ ਬੂਆ ਕੋਲ।
ਕਿੱਥੇ ਨੂੰ ਚੱਲੇ ਆ? ਅੱਛਾ ਬੂਆ ਕੋਲ ਨੂੰ, ਬੂਆ ਦਾ ਮੁੰਡਾ ਘਰ ਆਇਆ ਵਾ, ਤੂੰ ਬੂਆ ਕੋਲ ਨੂੰ ਜਾ। ਹੈਂ ਬਾਈ, ਜਸ਼ਨ ਤਾਂ ਸਾਥ ਤੇ ਪਹਿਲਾਂ ਟੌਰ ਕੱਢ ਕੇ ਤਿਆਰ ਬਰ ਤਿਆਰ ਹੋ ਜਾਂਦੀ ਆ। ਤੈਨੂੰ ਤਾਂ ਨਹੀਂ ਕਰਦਾ ਵੀਰ ਜੀ ਤੰਗ?
ਨਹੀਂ, ਕਈ ਵਾਰ ਕਰਦਾ, ਕਈ ਵਾਰ ਨਹੀਂ ਕਰਦਾ।
ਬਾਈ ਇਹਨਾਂ ਦਾ ਕਿੱਥੇ ਕਹਿਣਾ ਵੀ ਤੰਗ ਕਰਦਾ, ਇਹਦਾ ਤਾਂ ਲਾਡਲਾ ਭਾਈ ਆ, ਠੀਕ ਨੀ? ਤੇ ਚਲੋ ਹੁਣ ਪਰਮ ਨੂੰ ਵੀ ਮਿਲਾਉਂਦਾ। ਆ ਲਓ ਬਾਈ, ਮਿਲੋ ਪਰਮ ਨੂੰ।
ਸਤਿ ਸ਼੍ਰੀ ਅਕਾਲ।
ਉਹ ਖੜ ਜਾ, ਟੋਪੀ ਠੀਕ ਕਰ ਓਏ ਮਾੜੀ ਜੀ। ਹੁਣ ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਵੀ ਠੀਕ ਹੈ। ਨਹੀਂ ਤੂੰ ਰਾਜਾ ਘਰ ਮਾੜੀ ਜਿਹੀ ਸੱਟ ਦਿਖਾਈ ਇੱਧਰ ਨੂੰ। ਲੈ ਬਈ, ਸੱਟ ਆਉਣ ਲੱਗੀ, ਠੀਕ ਆ। ਤੇ ਹਾਂ, ਗੋਲੀਆਂ ਚੱਲਦੀਆਂ ਦੇਖਦਾ ਹੁੰਦਾ। ਲੈ ਬਈ, ਇਹਨੂੰ ਪੁੱਛਦਾ ਗੋਲੀਆਂ ਕਿੱਕਣਾ ਵੱਜਦੀਆਂ ਦੱਸ ਹਨਾ। ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਨਿਆਣਿਆਂ ਦੇ ਕਰਤੱਬ ਦੇਖਦੀ ਆ ਹੈਂ ਵੀ ਕਿਆ ਕਰਦੇ ਆ?
ਹਾਂਜੀ।
ਹੈਂ ਹੈਂ
ਆ ਟਿਕਦੇ ਹੀ ਨਹੀਂ ਠੰਡ 'ਚ। ਠੰਡ ਸਰਦੀ ਚੱਲ ਰਹੀ ਹੈ, ਟਿਕਦੇ ਹੀ ਨਹੀਂ ਹੈਗੇ। ਜੇ ਟੀਵੀ ਲਾ ਦੋ ਤਾਂ ਬੈਠੇ ਆ, ਪਰ ਰਿਮੋਟ ਦੀ ਸਰਦਾਰੀ ਪਰਮਵੀਰ ਕੋਲ ਆ, ਉਹ ਹੋਰ ਨੂੰ ਦਿੰਦਾ ਨਹੀਂ ਹੈਗਾ, ਫਿਰ ਲੜਦੇ ਆ ਦੋਵੇਂ ਜਣੇ।
ਅੱਛਾ, ਹਾਂ,
ਕਹਿੰਦੇ ਬੜੇ ਅਸੀਂ ਆ, ਛੋਟਾ ਲਾਡਲਾ ਰੱਖਿਆ ਹੋਇਆ ਹੈ।
ਅੱਛਾ। ਨਹੀਂ, ਲਾਡਲਾ ਨਹੀਂ ਹੈਗਾ ਬਾਈ ਉਹ ਨਾ ਵੀਰੋ, ਹਾਏ ਬਸ ਸਮਝ ਲਓ ਅਸੀਂ ਛੋਟਾ ਕਰ ਹੈਂ।
ਥੋੜਾ ਜਿੱਦੀ ਜਿਹਾ ਹੋ ਗਿਆ, ਬਿਮਾਰ ਰਹਿਣ ਕਰਕੇ ਥੋੜਾ ਜਿੱਦੀ ਜਿਹਾ ਹੋ ਗਿਆ ਜੀ।
ਹਾਂ ਲੈ ਬਈ, ਕੋਈ ਨਹੀਂ, ਜਿੱਦੀ ਤਾਂ ਇਹਦੀ ਜਿੱਦ ਕਰ ਦਾਂਗੇ ਲੋਟ। ਤੇ ਬਾਈ ਇਹ ਹੈ ਚਲਾਕ ਆ ਇਹ, ਇਹਨੇ ਬਾਰ ਰਿਮੋਟ ਸਾਂਭਿਆ ਹੋਇਆ ਤੇ ਭਾਣਜੇ ਨੂੰ ਨਹੀਂ ਦਿੰਦਾ, ਭਾਣਜੇ ਦੀ ਵੀ ਖੁਆਇਸ਼ ਪੂਰੀ ਕਰ ਦੇਣੀ। ਤੇ ਜਸ਼ਨ, ਹੁਣ ਤੇਰੀ ਪੜ੍ਹਾਈ ਚੱਲਦੀ ਸਹੀ?
ਹਾਂਜੀ।
ਠੀਕ ਹੈ। ਤੇ ਹਾਂ ਬਈ, ਝੋਲਾ ਝੋਲਾ ਲੈ ਲੈ ਕੇ ਖਾਲੀ ਹੱਥ ਜਾਣਾ ਹੈਂ?
ਨਾ ਲੈ ਕੇ ਜਾਉਂਗੇ ਜੀ। ਤੁਸੀਂ ਬੈਗ ਭਰ ਲਓ ਹੁਣ, ਪਰਸ ਭਰ ਲਓ ਪੈਸਿਆਂ ਨਾਲ।
ਅੱਛਾ, ਮੈਂ ਆਪਣਾ ਵਰਤ ਭਰ ਲਵਾਂ, ਸਰਦਾਰਨੀ ਤੂੰ ਆ, ਤਾਂ ਹੀ ਪੈਸੇ ਲੈ ਕੇ ਜਾਣੇ ਹੈਂ।
ਮੈਂ ਵੀ ਤਾਂ ਤੋਤੇ ਹੀ ਲੈਣੇ ਆ ਜੀ।
ਅੱਛਾ ਠੀਕ ਆ, ਸਮਾਨ ਫਿਰ ਅੱਜ ਹੈਂ।
ਲੋਹੜੀ ਦਾ ਸੰਧਾਰਾ ਦੇਣ ਜਾਣਾ ਜੀ ਭੈਣ ਨੂੰ। ਭੈਣ ਕੋਲ ਚੱਲੇ ਆ ਜੀ, ਲੋਹੜੀ ਦਾ ਸੰਧਾਰਾ ਦੇਣ ਜਾਣਾ ਜੀ।
ਚੱਲ ਫਿਰ ਖੁੱਲੇ ਜਿਹੇ ਹੱਥ ਦਾ ਹੀ।
ਗੱਡੀ ਵੀ ਪਹਿਲੀ ਵਾਰ ਲੈ ਕੇ ਚੱਲੇ, ਗੱਡੀ ਦਾ ਅਲੱਗ ਡੱਬਾ ਲੈ ਕੇ ਜਾਵਾਂਗੇ ਜੀ।
ਆ ਤੇਰੇ ਗੱਡੀ ਬਾਈ ਪਹਿਲੀ ਗੱਲਾਂ ਚੱਲੀ ਆ ਸਾਡੀ, ਕਹਿੰਦੀ ਗੱਡੀ ਦਾ ਵੀ ਡੱਬਾ ਲੈ ਕੇ ਜਾਣਾ
ਤਾਂ ਹੀ ਬੱਚੇ ਤਿਆਰ ਹੋ ਗਏ ਜੀ ਸਾਰੇ ਹੀ, ਦੇਖ ਲਓ।
ਹੈਂ।
ਗੱਡੀ ਕਰਕੇ ਚਾਅ 'ਚ ਤਿਆਰ ਹੋ ਗਏ ਸਾਰੇ ਬੱਚੇ।
ਹਾਂ ਨਹੀਂ ਬਾਈ, ਆ ਬੰਦੇ ਅਸੀਂ ਜਸ਼ਨ ਨੂੰ ਘਰ ਛੱਡ ਦਿੱਤੇ ਪੱਕੇ
ਜਸ਼ਨ ਤਾਂ ਘਰ ਦੀ ਰਖਵਾਲੀ ਕਰਦੀ ਸੀ ਜੀ।
ਹੈਂ।
ਜਸ਼ਨ ਘਰ ਦੀ ਰਖਵਾਲੀ ਕਰਦੀ ਹੈ।
ਹਾਂ ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ, ਮਹਾਰਾਜ ਖੁਸ਼ ਰੱਖੇ ਸਾਰਿਆਂ ਨੂੰ, ਇੱਕਣਾ ਹੀ ਲੋਹੜੀ ਦੇ ਤਿਉਹਾਰ ਆਉਂਦੇ ਰਹਿਣ। ਜਸ਼ਨ ਨੇ ਬਾਕੀ ਬਾਈ ਆਪਣਾ Song ਤਿਆਰ ਕੀਤਾ ਹੋਇਆ ਲੋਹੜੀ ਦਾ, ਇਹਨੇ ਵੀ ਆਪਣੀ ਪਰਫਾਰਮੈਂਸ ਦੇਣੀ ਹੈ, ਪਰ ਪੜ੍ਹਾਈ ਚੱਲ ਰਹੀ ਹੈ ਵਿੱਚੇ ਵਿੱਚ ਹਨਾ।
ਹਾਂਜੀ।
ਅੱਜ ਮੰਮੀ ਰਾਹੀਂ ਵੀ ਆਉਣ ਲੱਗੇ ਤੇ ਜੀ, ਮੇਰੇ ਵੀ ਮੰਮੀ ਨਾਲ ਹੀ ਆਉਣ ਲੱਗੇ ਤੇ ਜੀ, ਅੱਜ ਮੈਂ ਰੋਕ ਤੇ, ਮੈਂ ਅੱਜ ਤਾਂ ਜਾਣਾ ਸੀ ਦੀਦੀ ਕੋਲ, ਕੱਲ ਨੂੰ ਆ ਜਿਓ।
ਹੈਂ ਲੋ ਬਾਈ, ਹੋਰ ਖੁਸ਼ਖਬਰੀ ਦੀ ਗੱਲ, ਸਾਡੇ ਵੀ ਸੁਧਾਰਾ ਆਉਣੇ ਵਾਲਾ ਤਾਂ ਠੀਕ ਆ।
ਹਾਂਜੀ, ਫਿਰ ਪਾਪਾ ਜੀ ਬਹੁਤ ਉਹ ਹੁੰਦੇ ਆ ਨਾ, ਕਾਹਲੇ ਹੁੰਦੇ ਵੀ ਪਹਿਲਾਂ ਹੀ ਦੇ ਆਓ ਦੋ ਚਾਰ ਦਿਨ, ਵੀ ਟਾਈਮ ਜੇ ਪਰ ਨਹੀਂ ਜਾਣਾ, ਥੋੜਾ ਜਿਹਾ ਪਹਿਲਾਂ ਹੀ ਠੀਕ ਲੱਗਦਾ ਹੈ।
ਅੱਛਾ ਠੀਕ, ਚਲੋ ਠੀਕ ਆ ਫਿਰ, ਆਪਣੇ ਮੰਗੂ ਐ ਠੀਕ ਨੀ।
ਹਾਂਜੀ, ਫਿਰ ਅੱਜ ਉਹਨਾਂ ਦਾ ਕੈਂਸਲ ਕਰਿਆ ਮੈਂ, ਹੁਣ ਤੁਸੀਂ ਲੇਟ ਆ ਜਿਓ, ਅੱਜ ਤਾਂ ਅਸੀਂ ਜਾਣਾ ਹੈ।
ਚਲੋ ਬਾਈ, ਚੱਲ ਉਹਨਾਂ ਦਾ ਕੱਲ੍ਹ ਨੂੰ ਕਰਦੇ, ਅੱਜ ਦੇ ਆਓ।
ਕੁਛ ਆਪਣੇ ਗੁਰਦੁਆਰੇ 'ਚ ਤਾਂ ਨਾ ਪਾਠ ਤਾ ਜੀ।
ਠੀਕ ਆ ਠੀਕ ਆ ਬਾਈ, ਸਾਡੇ ਪ੍ਰੋਗਰਾਮ ਵੀ ਤਾਂ ਗੁਰਦੁਆਰਾ ਸਾਹਿਬ ਤੇ ਇੱਕ ਸਾਈਡ ਤੇ ਰੁਕ ਗਿਆ, ਉਹ ਕੱਲ੍ਹ ਨੂੰ ਅਟੈਂਡ ਕਰਾਂਗੇ ਅਸੀਂ, ਅੱਜ ਜਾ ਹੀ ਹੈ। ਚੱਲੀਏ ਵੀ।
ਹਾਂਜੀ ਸਰ।
ਚਲੋ ਬਾਈ, ਮਿਲਦੇ ਆ ਦੁਕਾਨ ਪਰੇ ਜਾ ਕੇ, ਹੁਣ ਕਿਆ ਲੈਣਾ ਕਿਆ ਨਹੀਂ ਉਹ ਸਰਦਾਰਨੀ ਨੂੰ ਪਤਾ। ਤੇ ਚੱਲਦੇ ਆ ਜੀ। ਲੋ ਬਾਈ, ਪਹੁੰਚ ਗਏ ਦਸ਼ਮੇਸ਼ ਸਵੀਟਸ। ਸਤਿ ਸ਼੍ਰੀ ਅਕਾਲ ਜੀ। ਹਾਏ ਹਾਏ, ਮੇਰੇ ਵੀ ਪਾ ਦਿਓ ਪੰਦਰਾਂ ਪਾਇਓ ਜੀ। ਲੋ ਬਾਈ, ਤੇ ਇੱਧਰ ਪਹੁੰਚ ਗਏ ਅੰਦਰ।
ਲਾਲਾ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਸਿਹਤਾਂ ਠੀਕ ਹੈ। ਚਲੋ ਬਾਈ, ਸਮਾਨ ਲੈ ਕੇ ਜਾਣਾ, ਸਰਦਾਰਨੀ ਦੇਖ ਰਹੀ ਹੈ ਕਿਆ ਲੈਣਾ ਹੈਂ। ਹੋਰ ਸੁਣਾਓ, ਐਨ ਹਾਲੇ ਵਾਲੇ ਚੱਲਦਾ ਜੀ ਕੰਮ ਵਧੀਆ? ਚਲੋ ਬਾਈ, ਇੱਧਰ ਪਹੁੰਚ ਗਏ। ਚੱਕ ਵੀ ਕੀ ਕੀ ਚੱਕਣਾ? ਬਿਸਕੁਟ, ਬਿਸਕੁਟ ਦਿਓ ਜੀ, ਕੱਢਿਓ ਵੀਰ, ਆਇਓ ਬਿਸਕੁਟ ਕੱਢਿਓ। ਹੋਰ ਚੱਕ ਫਿਰ, ਲੈ ਫੜ, ਦੋ ਕਿੱਲੋ ਦੇ ਦਿਓ ਜੀ। ਚੱਕੋ ਰੋੜੀਆਂ, ਮੂੰਗਫਲੀ ਵੀ ਪਈ ਹੈ, ਚੱਕ ਲਿਫਾਫਾ। ਡੱਬਾ ਕਰਿਓ ਜੀ ਰਸਗੁੱਲਾ ਜਾਮਣ। ਚੱਕੋ ਜੀ, ਰੱਖੋ ਉੱਥੇ ਹੀ ਰੱਖੀ ਚਲੋ। ਚੱਕ, ਉਹ ਪਰਚੀ ਲੈ ਲਈ, ਪੰਦਰਾਂ ਸਮੋਸੇ ਜੀ, ਪਰਚੀ ਕਰਿਓ। ਲੋ ਬਾਈ ਪਰਚੀ, ਹੋਰ ਦੇਖ ਲੈ ਜਿਹੜਾ ਜਿਹੜਾ ਸਮਾਨ ਲੈਣਾ ਕੱਢ ਲੈ ਤੇ ਮੈਂ ਦੇ ਦੇਵਾਂ ਪਰਚੀ। ਹਾਂਜੀ ਹਾਂ, ਇਹ ਆ ਲਓ, ਲਿਆਓ ਜੀ। ਲੈ ਬਾਈ, ਉਰੇ ਤੇ ਆਰਡਰ ਮਿਲਦਾ ਸਮੋਸਿਆਂ ਦਾ। ਆਹ ਦੇਖੋ, ਤਾਂ ਜਾ ਹੁਣ ਬੋਲੇ, ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ। ਖੋਲਾਂ, ਖੁੱਲ ਗਿਆ। ਲਓ ਸਰ ਜੀ, ਲੈ ਬਾਈ ਇੱਥੇ ਫੜਾ ਹੁੰਦੇ ਸਮੋਸੇ ਤੇ ਉੱਧਰ ਹੋ ਰਿਹਾ ਆਪਣਾ ਸਮਾਨ। ਤੇ ਸੀਰੀਅਲ ਚ, ਅੱਛਾ ਪੰਜਾਬੀ ਫਿਲਮ ਚੱਲ ਰਹੀ ਹੈ। ਬੱਚੇ ਬਾਈ ਆਪਣੇ ਗੱਡੀ 'ਚ ਕੈਦ ਕਰੇ ਵੇ ਆ, ਸਮਝਾ ਦਿੱਤਾ ਤਾਂ ਉਹਨਾਂ ਨੂੰ ਵੀ ਬੈਠੇ ਰਹੋ ਟਿੱਕ ਕੇ। ਉਹ ਦੇਖੋ ਬਾਈ ਪਿੱਛੇ ਹੀ ਬੈਠੇ ਆ। ਲੈ ਬਾਈ ਬਰਕਤ ਵਾਲੇ ਝੋਲੇ 'ਚ ਲੱਗ ਗਿਆ ਪੈਣ ਸਮਾਨ, ਤੇ ਹੁਣ ਇਹਨੇ ਲੈ ਲਿਆ ਸਮਾਨ। ਇਹ ਤੋਂ ਬਾਅਦ ਹੁਣ ਆਪਾਂ ਵੀ ਆਪਾਂ ਹੱਥ ਲਾਵਾਂਗੇ ਥੋੜ੍ਹਾ ਜਿਹਾ ਲੈਣ 'ਚ। ਹਾਂਜੀ ਹਾਂ, ਗੱਚਕ ਉੱਧਰੇ ਪਈ, ਮੈਂ ਕਹਿੰਦਾ ਚੱਕੀ ਨਹੀਂ ਤੀ, ਉੱਥੇ ਹੀ ਰੱਖਤੀ ਤੀ, ਚੱਕ ਲੈਂਦਾ। ਲੋ ਭਾਈ,
ਆ ਲਿਫਾਫੇ ਚ ਪਾ ਦੇ।
ਇਹ ਲੈ ਬਈ, ਲੈ ਬਾਈ ਚੱਲ ਰਿਹਾ ਕੰਮ। ਸਮੋਸੇ ਹੋ ਕੇ ਲੈ ਤੇ ਚੱਲ ਚੰਗਾ ਜੀ ਬਾਈ ਜੀ, ਫਿਰ ਧੰਨਵਾਦ ਤੁਹਾਡਾ, ਨੇੜੇ ਤੇੜੇ ਸਾਰ ਦਿੰਦੇ ਆ ਹੈਂ। ਚਲੋ ਬਾਈ, ਇੱਕਣਾ ਹੀ ਖੁਸ਼ ਰਹਿਣਾ ਚਾਹੀਦਾ ਹਨਾ। ਚਲੋ ਬਾਈ, ਹਾਂ ਚਲੋ ਬਾਈ ਚੱਲਦੇ ਆ। ਤੇ ਉੱਧਰ ਬੰਦੇ ਮਸੀਂ ਘੇਰੇ ਵੇ ਆ ਵਿੱਚ, ਉਹਨਾਂ ਦਾ ਬਹੁਤ ਔਖਾ ਵੀ ਇਹ ਛੇੜਖਾਨੀ ਨਹੀਂ ਕਰਦੇ ਇੰਨੀ, ਸ਼ੁਕਰ ਕਰ। ਪਹੁੰਚ ਗਏ ਭੈਣ ਕੋਲ ਇੱਧਰ। ਅੱਛਾ ਲੈ ਭਾਈ, ਮਾਸੀ ਜੀ ਨੇ ਦੁੱਬ ਦੇਤੀ, ਧੰਨਵਾਦ ਜੀ। ਲੈ ਨਾਲੇ ਆਪਣੀ ਫਸਲ ਹੈ ਨਾ ਹਰੀ।
ਨਾਲੇ ਆ ਗਏ।
ਲੈ ਬਾਈ ਆ ਲਓ
ਠੀਕ ਆ, ਹਾਂ ਠੀਕ ਹੈ ਭਾਈ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਦੇਖ ਤਾਂ ਬੰਦਾ ਆਇਆ ਸਾਡੇ ਨਾਲ ਇੱਕ, ਪਛਾਣਦੇ ਤੁਸੀਂ ਕੌਣ ਆ ਇਹ? ਵਧਾਈਆਂ ਜੀ।
ਸਤਿ ਸ੍ਰੀ ਅਕਾਲ। ਗੁੱਸੇ ਗੁੱਸੇ
ਲੈ ਬਈ,
ਸਤਿ ਸ਼੍ਰੀ ਅਕਾਲ।
ਹਾਂ ਬਈ ਪੰਮੂ, ਆ ਦੇਖ, ਆ ਦੇਖ, ਲੈ ਫੜ ਬਈ।
ਕਹਿੰਦਾ ਕੱਪੜੇ ਦੇ ਦੀ ਮੇਰੇ।
ਕੱਪੜੇ ਲੈਣ ਆਇਆ ਪਰਸੋਂ ਨੂੰ ਲੈ ਜਾਓ ਆ ਕੇ ਮੈਨੂੰ।
ਲਓ ਬਈ, ਭੈਣ ਨੇ ਸਾਗ ਲੱਗੀ ਵੀ ਸਾਨੂੰ ਹੈ।
ਮੈਨੂੰ ਵੀ ਦੇ ਦੇ। ਲੈ ਭਾਈ, ਸਾਗ ਲੱਗੇ ਬਣਾਉਣਾ।
ਆ ਲਓ ਜੀ, ਠੀਕ, ਹਾਂ ਠੀਕ ਆ। ਲੈ ਬੂਆ ਵੱਲੋਂ ਬਾਈ ਹਾਲ ਚਾਲ ਪੁੱਛਿਆ ਜਾ ਰਿਹਾ ਸਾਰਿਆਂ ਦਾ ਜੀ।
ਲੈ ਭਾਈ, ਤੇਰੀ ਗੱਡੀ ਬਹੁਤ ਵਧੀਆ,
ਹੈਂ
ਸੱਟ ਲੱਗ ਗਈ ਸੀ।
ਬਹੁਤ ਬਹੁਤ ਵਧਾਈਆਂ।
ਹਾਂਜੀ, ਆ ਲੈ ਬਈ, ਮਾਂ ਨੇ ਵਧਾਈਆਂ ਦੇਤੀਆਂ ਹੁਣ।
ਮਸਾਂ ਮਹਾਰਾਜ ਨੇ ਗੱਡੀ ਦਿੱਤੀ ਹੈ।
ਹੁਣ ਨਹੀਂ ਅਸੀਂ ਘਬਰਾਉਂਦੇ, ਹੁਣ ਮਾਂ ਨੇ ਦੇਤੀਆਂ ਵਧਾਈਆਂ।
ਹਾਂ, ਘਬਰਾਉਣ ਦੀ ਲੋੜ ਨਹੀਂ ਪੁੱਤ।
ਹਾਂ
ਹਾਂ, ਅਸੀਂ ਸਾਰੇ ਤੇਰੇ ਨਾਲ ਆ।
ਆ ਲੈ ਬਈ, ਸਾਡਾ ਭਾਣਜਾ ਦੇਖ ਲਓ, ਸ਼ਰਾਰਤੀ, ਕੱਢ ਲਿਆ ਬਾਲ ਆਪਣੀ।
ਕਹਿੰਦਾ ਮੈਂ ਕੱ- ਕੱਪੜੇ ਲੈਣ ਆਇਆ, ਜਾਣਾ ਹੈ ਦੁਬਾਰਾ।
ਆਹੋ ਫਿਰ ਮੁੜਨਾ, ਸੱਚੀ ਗੱਲ ਆ, ਝੂਠ ਤਾਂ ਇਹਦੇ ਚ ਹੈ ਨਹੀਂ।
ਬਈ ਨਾਨਕੇ ਕਹਿੰਦੇ ਹੁੰਦੇ ਨੇ, ਨਾਨਕਿਆਂ ਦਾ ਘਰ ਆ, ਜਾਣਾ ਹੀ ਹੈ।
ਉਹੀ ਕਹਿੰਦਾ ਆਪਣੇ ਕੱਪੜੇ ਪਾਓ, ਅਸੀਂ ਚੱਲੇ ਮੁੜ ਕੇ।
ਹਾਂ, ਨਾਨਕਿਆਂ ਨੂੰ ਚਾਹ ਪਾਣੀ ਦਾ ਪਿਲਾ ਦੋ।
ਠੀਕ ਨਹੀਂ ਜੋ ਤੁਰੇ ਨੂੰ ਆ ਕੇ ਕਹੇ ਦੁਬਾਰਾ ਮੰਮੀ ਨੂੰ। ਲੈ ਬਈ, ਹੈਂ
ਚਾਹ ਪਾਣੀ ਦਾ ਪਿਲਾ ਦੋ ਪਹਿਲਾਂ।
ਹਾਂ,
ਨਹੀਂ, ਹਾਂ ਚਾਹ ਪਾਣੀ ਜ਼ਰੂਰ।
ਕੱਪੜੇ ਦੇ ਦਿਓ ਪਰਸੋਂ ਨੂੰ।
ਜਾਣਾ ਪਹਿਲਾਂ ਸ਼ੁਰੂ ਕਰ ਲਿਆ।
ਕੋਈ ਨਾ ਲੈ ਜੀ।
ਹੈਂ ਨਹੀਂ, ਚਲੋ ਜੀ, ਚਲੋ ਭਾਈ ਅੰਦਰ ਚੱਲਦੇ ਆ।
ਚਲੋ ਭਾਈ, ਅੰਦਰ ਨੂੰ ਆ ਜਾਓ।
ਲੋ ਇੱਕਣਾ ਹੀ ਬਾਬਾ ਖੁਸ਼ ਰੱਖੇ ਸਾਰਿਆਂ ਨੂੰ ਹੀ।
ਆ ਜਾ ਅੰਦਰ।
ਠੀਕ ਨੀ?
ਪਾਤਸ਼ਾਹ ਮਸਾਂ ਰੱਬ ਨੇ ਰੱਖੀ ਹੈ ਭਾਈ, ਚੜ੍ਹਦੀਆਂ ਕਲਾਂ ਰੱਖੇ ਪਰਮਾਤਮਾ, ਤੰਦਰੁਸਤੀ ਰੱਖੇ।
ਹੈਂ ਜੀ, ਸਹੀ ਗੱਲ ਆ ਜੀ। ਲੈ ਬਾਈ, ਹਾਂ ਬਈ ਠੀਕ ਆ।
ਬਹੁਤ ਵਧੀਆ, ਬਹੁਤ ਵਧੀਆ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹੈਂ ਹਾਂ ਚਲੋ
ਪਰਮਾਤਮਾ ਤਰੱਕੀ ਬਖਸ਼ੇ ਤੁਹਾਨੂੰ।
ਹੋਰ ਕੀ ਆ।
ਠੀਕ ਨੀ ਬਾਈ, ਮਾਸੀ ਕੱਦੀ ਕਹਿੰਦੀ ਸੀ ਵੀ ਗੱਡੀ ਲੈ ਲਓ, ਹੈ ਨਾ, ਕੱਦੀ ਹੀ ਕਹਿੰਦੇ ਤੇ।
ਸਾਹਿਬ ਜੀ ਦੀ ਗੱਡੀ ਲੈ ਲੈ ਭਾਈ, ਬਈ ਆਪਾਂ ਬਹੁਤ ਔਖੇ ਸੀ।
ਜਦ ਵੀ ਮੈਂ ਆਉਣਾ ਮਾਸੀ ਨੇ ਇੱਕੋ ਗੱਲ ਕਹਿਣੀ ਵੀ ਗੱਡੀ ਲੈ ਲਓ। ਮੈਂ ਕਹਿੰਦਾ ਤਾਂ ਵੀ ਪਰਮਾਤਮਾ ਨੇ ਦਵਾ ਦੇਣੀ, ਹੋ ਗਈ ਖੁਆਇਸ਼ ਪੂਰੀ, ਹੈ ਨਾ।
ਹਾਂ, ਮੈਂ ਤਾਂ ਕਹਿੰਦੀ ਇਹਨੂੰ ਵੇਚ ਕੇ ਆਪਾਂ ਗੱਡੀ ਲੈਣੀ ਆ।
ਕੋਈ ਨਹੀਂ, ਇਹ ਵੀ ਆਪਣੇ ਕੋਲ ਰਹਿ ਗਈ ਮਹਾਰਾਜ ਦੀ ਕਿਰਪਾ ਨਾਲ, ਤੇ ਉਹ ਵੀ ਲੈ ਹੋ ਗਈ।
ਹਾਂ।
ਇਹ ਹੁਣ ਜੋਤ ਦੀ ਯਾਰ ਪੰਮੂ ਹੈ, ਤੇਰੇ ਪਤਾ ਸਾਡੇ ਭਾਣਜੇ ਨੂੰ ਵੀ ਕਿੱਥੇ ਕਿੱਥੇ ਚੁੰਮਕਾਂ ਲਾਈਆਂ ਵੀ ਹੈ। ਚਲੋ ਬਾਈ ਚੱਲਦੇ ਅੰਦਰ
ਚਲੋ
ਭਾਈ ਤੂੰ ਠੀਕ ਆ ਹੁਣ?
ਬਾਕੀ।
ਆ ਜਾ।
ਹੈਂ? ਤੂੰ ਠੀਕ ਹੈ?
ਸੱਟ ਖਾ ਲਈ ਸੀ ਇਹਨੇ।
ਤੇਰੀ ਬਾਂਹ, ਓਏ ਤੂੰ ਇਲਤ ਘੱਟ ਕਰਿਆ ਕਰ। ਆਇਆ।
ਹਾਂ ਸਹੀ ਗੱਲ। ਚਲੋ ਬਾਈ ਅੰਦਰ ਚਲੇ ਗਏ, ਤੇ ਉੱਧਰ ਮਾਸੜ ਜੀ ਵੀ ਬੈਠੇ ਆ। ਮਾਸੜ ਜੀ ਸਤਿ ਸ਼੍ਰੀ ਅਕਾਲ। ਠੰਡ ਨੇ ਕੁੱਟੇ ਵੀ ਲੱਗਦੇ ਆ ਹੈਂ।
ਕੱਖ ਕੁੱਖ ਲੈ ਕੇ ਆਏ ਨੇ।
ਹਾਂ ਲੈ ਬਾਈ ਕੱਖ ਲੈ ਕੇ ਆਏ ਮਾਸੀ ਕਹਿੰਦੀ ਠੰਡ ਹੈ ਵੀ ਬਹੁਤ ਆ ਜੀ ਅੱਜ।
ਬਹੁਤ ਠੰਡਾ, ਸੂਰਜ ਪਤਾ ਨਹੀਂ ਤੇਈ ਤੇ ਰਹਿ ਗਿਆ।
ਹਾਂ ਅੱਛਾ, ਹਾਂ ਸੂਰਜ ਦੋ ਹਜ਼ਾਰ ਤੇਈ ਚ ਰਹਿ ਗਿਆ। ਹਾਂ ਮਾਰੀ ਬਈ ਮਾਸੀ ਦੀ ਗੱਲ ਟਿਕਾਣੇ, ਸੂਰਜ ਯਾਰ ਦੋ ਹਜ਼ਾਰ ਤੇਈ ਚ ਨਾ।
ਤੇਈ ਤੇ ਰਹਿ ਗਿਆ। ਇਹਨੂੰ ਤਾਂ ਹੁਣ ਬੁਲਾਉਣਾ ਪੈਣਾ ਮਿੰਨਤਾਂ ਕਰਕੇ।
ਹਾਂ ਹਾਂ ਦੋ ਹਜ਼ਾਰ ਚੌਵੀ ਚ ਬੁਲਾਉਣਾ ਪੈਣਾ। ਤੇ ਲੈ ਬਈ ਸਾਦੇ ਬੰਦੇ ਰਹਿ ਗਏ ਬੈਠੇ, ਤੇ ਸਾਡਾ ਭਾਣਜਾ ਹੋ ਗਿਆ ਹੁਣ ਗਾਇਬ।
ਸੂਰਜ ਦੇਵਤਾ ਨੂੰ।
ਲੈ ਬਈ ਪੰਗਾ ਪੈ ਗਿਆ ਤਾਂ। ਪੰਮੂ ਹਾਂ ਕਿਆ ਖਾਣੇ ਆ?
ਦੋ।
ਦੋ ਕਿਆ ਦੋ ਖਾਣੇ ਆ ਲੱਡੂ?
ਇਹ ਚਾਹ ਪਰੇ ਕਰ।
ਲੈ ਬਾਈ ਇਹ ਕਹਿੰਦਾ ਮੈਂ ਦੋ ਖਾਣ ਦੋ ਖਾਣੇ ਕਹਿੰਦਾ ਮੈਂ। ਹਾਂ ਦੋ ਖਾਣੇ ਬਾਈ ਕਹਿੰਦਾ ਲੱਡੂ। ਚਲ ਬਾਈ ਨਿਆਣੇ ਖੁਸ਼ ਆ ਤਾਂ ਸਾਰਾ ਕੰਮ ਲੋਟ ਹੈ।
ਬੂਆ ਜੀ ਮੈਨੂੰ
ਤੇ ਸਾਡੇ ਭਾਣਜੇ ਦਾ ਦੇਖੋ ਬਾਈ ਅਸੂਲ ਆ ਗਿਆ, ਸਾਰਿਆਂ ਨੂੰ ਵਰਤਾਇਆ। ਦੇਖੋ ਪਹਿਲਾਂ ਆਪਣੇ ਉਹ ਦਾਦਾ ਜੀ ਨੂੰ ਦਿਆ ਉੱਧਰ ਜਾ ਕੇ। ਇਹ ਸਭ ਤੋਂ ਵਧੀਆ ਇਹਦੀ ਮੈਨੂੰ ਗੱਲ ਚੰਗੀ ਲੱਗੀ ਹੈ। ਲਓ ਬਾਈ, ਬੰਦੇ ਦੇ ਹੱਥ ਲੱਗ ਗਈ ਗੇਮ। ਤੇ ਆਹ ਗੇਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਾਡਾ ਭਾਣਜਾ ਨਾ ਬਹੁਤ ਛੇਤੀ ਸੇ ਸੋਲਵ ਕਰਦਾ ਜੀ ਇਹਨੂੰ, ਮਨਸੁਖ ਜੋਤ।
ਮਾਨਸੁਖ ਨੂੰ ਮੈਂ ਫੜਾ ਇਹ।
ਤੇ ਚਲੋ ਹੁਣ ਇਹਦੇ ਹੱਥ ਲੱਗ ਗਈ। ਇੱਧਰ ਬਾਈ ਦੇਖ ਲਓ, ਰਿਸ਼ਤੇਦਾਰਾਂ ਨੇ ਲਾ ਲਏ ਕੰਮ ਸਾ ਹੈਂ।
ਨਾ ਕੰਮ ਦਾ ਨਹੀਂ ਜਲਾਏ, ਬਸ ਸਵਾਦ ਆਉਂਦੇ ਨਾ ਉਹਨਾਂ ਨਾਲ ਗੱਲਾਂ ਵੱਜਣਗੀਆਂ ਨਾ ਸਾਗ ਸੁਗ ਖਾਣਾ।
ਤੇ ਹਾਂ, ਆ ਦੇਖ ਲੈ ਹਰਜੀਤ, ਮਾਸੀ ਜੀ ਨੇ ਹਾਲਿਓਂ ਵੀ ਲਿਆਂਦੀ ਵੀ ਆ।
ਅੱਛਾ ਜੀ।
ਆ ਆ ਦੇਖ ਲੈ।
ਹੈਂ, ਲਓ ਬਾਈ, ਹਾਲਿਓਂ ਮੈਂ ਤੁਹਾਡੀ ਦੇਖਿਆ, ਤੁਸੀਂ ਉਹ ਜ਼ਿਆਦਾ ਪਾਉਂਦੇ ਆ।
ਹਾਂ, ਅਸੀਂ ਤਾਂ ਪਾਉਂਦੇ ਭਾਈ, ਸਾਨੂੰ ਤਾਂ ਸਾਗ ਹੀ ਨਹੀਂ ਸਵਾਦ ਲੱਗਦਾ ਹਾਲਿਓ ਬਿਨਾਂ।
ਹੈਂ ਹੈਂ, ਮਾਸੜ ਜੀ ਕਹਿੰਦੇ ਬਾਈ ਡੰਗਰਾਂ ਨੂੰ ਟੁੱਕ ਹੁੰਦੀ ਆ, ਚਲੋ ਹਾਲਿਓਂ ਖਾਣੀ ਤਾਂ ਚਾਹੀਦੀ ਆ, ਪਰ ਸਾਗ ਬਹੁਤ ਸਵਾਦ ਬਣਨਾ ਬਾਈ।
ਹਾਂ, ਹਾਲਿਓ ਨਾਲ ਤਾਂ ਸਾਗ ਬਹੁਤ ਸਵਾਦ ਲੱਗਦਾ।
ਹਾਲਿਓਂ, ਮੇਥੇ, ਧਨੀਆ, ਪਾਲਕ, ਮੇਥੀ, ਇੱਕ ਬਾਕੀ ਸਾਡੇ ਸਾਰਾ ਕੁਛ ਹੁੰਦਾ, ਇੱਕ ਅਸੀਂ ਹਾਲਿਓ ਨਹੀਂ ਪਾਉਂਦੇ, ਠੀਕ ਨੀ?
ਹਾਲਿਓ ਹਾਲਿਓ ਤਾਂ ਪਾਇਆ ਕਰੋ, ਬੈ ਨਹੀਂ ਕਰਦਾ ਸਾਗ, ਵਧੀਆ ਲੱਗਦਾ, ਚੁਰਚਰਾ ਜਿਹਾ ਬਣ ਜਾਂਦਾ।
ਹੂੰ ਲੈ ਬਾਈ ਦੇਖ ਤਾਂ ਕੱਲਾ ਕੱਲਾ ਮਾਸੀ ਨੇ ਬਾਈ ਲੈ ਛਿੱਲ ਕੇ ਵਿੱਚੇ ਸਰੋਂ, ਵਿੱਚੇ ਦੇਸੀ ਸਰੋਂ, ਰਾਇਆ, ਸਾਰਾ ਕੁਛ।
ਤਿੰਨ ਤਿੰਨ ਗੋਭੀ ਸਰੋਂ, ਤਿੰਨ ਚਾਰ ਸਰੋਂ ਹੋਰ ਖਾ ਕੇ ਇਹ ਉਂਗਲੀਆਂ ਚੱਟਦੇ ਰਹਿ ਜਾਣਾ, ਉਂਗਲੀਆਂ ਚੱਟਦੇ ਹੀ ਰਹਿ ਜਾਣਾ।
ਇਹ ਇਹ ਬਣੂਗਾ ਸਵਾਦ ਐਨ ਮਲਾਈ ਵਰਗਾ ਸਾਗ। ਹੈਂ, ਹਾਂ, ਹੈਂ, ਅੱਛਾ, ਉਂਗਲੀਆਂ ਚੱਟਦੇ ਰਹਿ ਜਾਣਾ ਹੈ।
ਹਾਂ, ਸਾਗ ਧਈਆਂ ਸਵੇਰ ਦੇ ਅਸੀਂ ਪਹਿਲਾਂ ਤੋੜਿਆ, ਹੁਣ ਸਵਾਰਿਆ।
ਅੱਛਾ, ਚੱਲ।
ਸਾਗ ਸਾਰਾ ਦਿਨ ਲੈ ਲੈਂਦਾ,
ਸਾਗ ਤਾਂ ਸਾਰਾ ਦਿਨ ਫਿਰ
ਹੈਂ,
ਸਾਰਾ ਦਿਨ ਲੈ ਲੈਂਦੇ, ਦਿਹਾੜੀ ਪੂਰੀ ਲੱਗਦੀ ਆ।
ਹੋਰ ਅੱਠ ਵੱਜ ਜਾਣੇ ਨੇ ਬ੍ਰਿਜ ਦੇ ਕਰਦੇ।
ਹਾਂ, ਚੱਲ ਆ ਲਓ ਬਾਈ, ਇੱਧਰ ਵੀ ਟੋਕਰਾ ਭਰਤਾ, ਦੇਖ ਲਓ ਸਾਗ ਦੇ ਵਿੱਚ ਤੇ ਕੱਢ ਕੱਢ ਕੇ ਉੱਧਰ ਟੋਕਰੀ ਦੇ ਵਿੱਚ।
ਹਾਂ, ਆਹ ਦੇਖ, ਆਹ ਆਹ ਸਰੋਂ ਬਹੁਤ ਵਧੀਆ, ਇਹਨੂੰ ਪਾਲਕ ਸਰੋਂ ਕਹਿੰਦੇ ਨੇ।
ਹੂੰ, ਸਹੀ ਗੱਲ ਆ ਬਾਈ।
ਆਹ ਦੇਸੀ ਸਰੋਂ, ਆਹ ਦੇਸੀ।
ਇਹ ਆ Village Life ਜਿਹਨੂੰ ਕਹਿੰਦੇ, ਆਪਣਾ ਕੰਮ ਲੱਗੇ ਹੋਏ ਹੌਲੀ ਹੌਲੀ, ਨਾਲੇ ਆਪਣਾ ਸ਼ਾਮ ਨੂੰ ਐਨ ਮਲਾਈ ਵਰਗਾ ਸਾਗ ਮੌਨ ਚੁੱਲ੍ਹੇ ਨੂੰ ਲੱਗ ਜਾਣਾ ਪੋਚਾ।
ਹੋਰ ਹੋਰ ਕਿਆ।
ਲੈ ਬਈ ਆ ਗਈ ਗੇਮ ਭਾਣਜੇ ਦੇ ਹੱਥ, ਹੁਣ ਲੱਗਿਆ ਸੋਲਵ ਕਰਨ। ਤੇ ਉੱਧਰ ਵੀ ਗੇਮ ਪੂਰੀ ਜ਼ੋਰਾਂ ਪਰ ਚੱਲ ਰਹੀ ਹੈ। ਸਾਗ ਕਹਿੰਦੇ ਬਸ ਵਾਰ ਕੇ ਹੀ ਹਟਣਾ, ਫਟਾ ਦੀ ਫਟ ਵੀ ਹਟਣਾ ਨਹੀਂ ਹੈਗਾ। ਹਾਂ, ਰੱਖ ਕਾਹਤੇ ਦਿੱਤੀ?
ਬਣਾਤਾ।
ਵਧਾਤਾ ਕਰਤੀ। ਨਹੀਂ ਬਾਈ, ਇਹ ਥੱਕਿਆ ਵਾ ਬੰਦਾ ਹੁਣ।
ਇੱਕ ਸਾਈਡ ਤੋਂ।
ਅੱਛਾ, ਇਹ ਗਲਤ ਹੈ ਗੇਮ ਹਨਾ, ਠੀਕ ਆ। ਲੈ ਬਈ ਉਹ ਬੰਦੇ ਦੇ ਆਹ ਕੱਢ ਲੈ, ਕੱਢ ਲੈ, ਉਹਦੇ ਹੱਥ ਆਈ ਵੀ ਤੀ ਇਹ। ਦੇਖ ਲਓ ਬਾਈ, ਬੰਦੇ ਆਏ ਆ ਵੀ ਗੇਮ ਲੁਕੋ ਕੇ ਰੱਖਣੀ ਹੁੰਦੀ ਇਹਨੇ ਵਿੱਚ ਰੱਖਤੀ, ਪਰ ਪੰਮੂ ਤੇ ਕਿਆ ਲੁਕਿਆ, ਕੁਛ ਵੀ ਨਹੀਂ। ਤੇ ਇੱਧਰ ਚੱਲ ਰਿਹਾ ਕੰਮ। ਅਸੀਂ ਤਾਂ ਬਾਈ ਵਿਹਲੇ ਬੈਠੇ ਆ ਕੋਲ, ਹਨਾ ਮਾਸੜ ਜੀ? ਆਪਾਂ ਤਾਂ ਦੇਖ ਹੀ ਸਕਦੇ ਆ ਕਿ ਅਸੀਂ ਤਾਂ ਉਹ ਦੇਖਦੇ ਆ ਵੀ ਕਦ ਵਿਹਲਾ ਹੋਵੇ, ਕਦ ਅਸੀਂ ਮਸ਼ੀਨ ਰਾਹੀਂ ਕੱਖ ਟੁੱਕੀਏ, ਹਨਾ?
ਤੁਸੀਂ ਖਾਇਓ, ਤੁਸੀਂ ਖਾਇਓ, ਅਸੀਂ ਬਣਾਵਾਂਗੇ।
ਅੱਛਾ ਅੱਛਾ ਅੱਛਾ, ਅਸੀਂ ਖਾਣਾ ਹੀ ਆ। ਹੈ ਹੁਣ ਤਾਂ ਨਿਬੜ ਗਿਆ ਕੰਮ, ਹੁਣ ਤਾਂ ਛੇ ਹੱਥ ਲੱਗੇ ਵੇ ਆ।
ਨਾਲ ਨਾਲੇ ਪੋਰ ਇੰਨੀ ਮਾਂ ਖਾਧੀ।
ਹਾਂ, ਮੈਨੂੰ ਲੱਗਦੀ ਬਾਈ ਇਹੀ ਕੰਮ ਹੋ ਰਿਹਾ ਏ, ਠੀਕ ਨੀ?
ਹਾਂ, ਤੇ
ਹਾਂ ਹਾਂ ਲਿੰਬੂ ਓਏ, ਕਿੱਥੇ ਆ ਗਿਆ ਤੂੰ? ਐਂ ਤਾਂ ਦੱਸ ਦੇ ਕਿੱਥੇ ਆਇਆ ਵਾ, ਦੱਸੀ ਮਾੜਾ ਜਿਹਾ।
ਸਾਲ ਮਗਰੋਂ
ਬੂਆ ਦੇ ਹੁਣ ਉਰੀ ਰਹਿਣਾ ਹੈ? ਅੱਛਾ, ਨਹੀਂ ਬਾਈ ਕਹਿੰਦਾ ਰਹਿਣਾ ਨਹੀਂ ਹੈਗਾ।
ਰਹਿ ਲੈ ਭਾਈ, ਮਨਸੁਖ ਵੀ ਤਾਂ ਰਹਿ ਕੇ ਆਇਆ।
ਨਾ ਨਾ, ਕਹਿੰਦੇ ਮਨਸੁਖ ਜੋਤ ਨੂੰ ਲੈ ਜਾਣਾ ਕਹਦੇ।
ਦੇ ਗਿਆ।
ਹਾਂ, ਕਿ ਲੈ ਜਾਣਾ ਕਹਦੇ।
ਜਦ ਤੂੰ ਤੂੰ ਰਹਿੰਦਾ ਨਹੀਂ।
ਕਰਿਆ ਵਾ ਤਾਂ
ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ ਸਾਗ ਚਰਾਈ ਦਾ। ਆ ਲਓ, ਹਟਦੇ ਨਹੀਂ, ਅੱਜ ਸਾਗ ਖਿਲਾ ਕੇ ਹੀ ਭੇਜੂਗੇ ਸਾਨੂੰ। ਹੈਂ, ਠੀਕ ਆ, ਠੀਕ ਆ, ਠੀਕ ਆ।
ਹੋਰ
ਲੈ ਬਾਈ, ਇੱਧਰ ਭੈਣ ਨੇ ਵੀ ਚੁੱਲ੍ਹਾ ਮੰਗਾਤਾ ਪੂਰਾ ਹੈ ਨਾ।
ਅੱਜ ਮੈਂ ਕਿਹਾ ਸਾਗ
ਚੱਕ ਦੇ ਫੱਟੇ, ਤੂੰ ਵੀ ਪਾਣੀ ਕਰਦੇ ਗਰਮ ਫਟਾ ਦੀ ਫਟ, ਠੀਕ ਨੀ?
ਪਾਣੀ ਪਾ ਦੇ, ਤੇਲ ਪਾ ਦੇ ਵਿੱਚ, ਲੂਣ ਪਾ ਲੂਣ ਪਾ ਦੇ।
ਆ ਤੇ ਤੇਲ ਪਾ ਦੇ ਥੋੜਾ ਜਿਹਾ, ਮਾਸੀ ਜੀ ਕਹਿੰਦੇ।
ਹੋਰ
ਲੈ ਬਾਈ, ਮਾਸੜ ਜੀ ਵੀ ਕੋਲੇ ਬੈਠੇ। ਨਿਆਣੇ?
ਛੇਤੀ ਰਿੱਝ ਜਾਂਦਾ।
ਅੱਛਾ, ਨਿਆਣੇ ਉਹ ਬਾਈ ਬਾਹਰ ਦਿਖਦੇ ਆ, ਦਿਖਣ ਲੱਗੇ ਮੜੇ ਮੜੇ। ਉਹ ਉਹ ਡੰਡੇ ਰੱਖ ਦੋ, ਰੱਖ ਦੋ ਡੰਡੇ। ਇਹ ਪੰਮੂ ਦੀਆਂ ਬੰਦੂਕਾਂ ਨਹੀਂ ਮੁੱਕੀਆਂ ਹੈਗੀਆਂ, ਦੇਖ ਲੈ।
ਉੱਥੇ ਲੌਂਗਾਂ ਦਾ ਬੂਟਾ ਲਾਇਆ ਹੋਇਆ, ਲੌਂਗਾਂ ਦਾ।
ਹਾਂ ਹੈਂ, ਹਾਂ ਬਈ, ਬਾਹਰ ਲੌਂਗਾਂ ਦਾ ਬੂਟਾ ਲੱਗਿਆ ਵਾ, ਠੀਕ ਨੀ?
ਦੇਖਿਆ? ਹੂੰ।
ਤੇ ਆ ਲੈ, ਉਹਨੂੰ ਕਹਿ ਦੇ, ਦੱਸ ਦੇ ਕਿ ਡੰਡਾ ਤੇਰੇ ਪਰੇ ਫਿਰਨਾ ਇਹ। ਹਾਂ ਬਈ, ਬਲ ਜੂਗਾ ਚੁੱਲ੍ਹਾ ਕਿ ਨਹੀਂ?
ਬਲ ਗਿਆ।
ਬਲ ਗਿਆ, ਪਰਾਲੀ ਦਾ ਸਹਾਰਾ ਲੱਤਾ ਮਾੜਾ ਜਿਹਾ।
ਹੂੰ।
ਚਲੋ ਬਾਈ, ਚੱਲ ਰਿਹਾ ਕੰਮ, ਲੈ ਮਹਾਰਾਜ ਦੀ ਕਿਰਪਾ ਨਾਲ। ਚੀਰ ਹੋ ਗਿਆ ਸਾਰਾ ਕੁਛ ਹਾਲੇ ਹੋਣੀਓ।
ਆ ਵਧੀਆ ਤਾਂ ਇੱਕ ਚੀਜ਼ ਨਹੀਂ ਬਚੀ ਸੀ।
ਅੱਛਾ, ਉਹ ਪਈ ਆ ਟੋਕਰੀ ਹਲੇ। ਚਲੋ ਠੀਕ ਆ।
ਆ ਮੇ ਆ ਮੇਥੀ ਲਾਉਣ ਲੱਗੀ
ਅੱਛਾ, ਮੇਥੀ। ਚਲੋ ਬਾਈ, ਰਿਸ਼ਤੇਦਾਰ ਅੱਜ ਦਾ ਸਾਗ ਹੀ ਬਣਾਉਣ ਆਏ ਤੇ ਸੀ ਮੈਨੂੰ ਲੱਗਦੀ ਹੈਂ।
ਕੰਮ ਲਾ ਲੈ ਭਾਈ, ਹੋਰ ਕਿਆ।
ਠੀਕ ਨੀ? ਚਲੋ, ਇੱਕਣਾ ਹੀ ਕੰਮ ਚੱਲਦੇ ਚਾਹੀਦੇ ਆ ਰਲ ਮਿਲ ਕੇ। ਲੋ ਬਾਈ, ਮੱਕ ਗਿਆ ਚੁੱਲ੍ਹਾ ਤੇ ਕੰਮ ਗਿਆ ਨਿਬੜ। ਉਧਰ ਸਾਗ ਤੇ ਜਸ਼ਨ ਵੀ ਇੱਧਰ ਗੱਲ ਇੱਕ ਮੋਟੀ ਜਿਹੀ ਕਰੀ ਬੈਠੀ ਹੈ, ਕਿਆ ਖਾਂਦੀ ਹੈ?
ਰਸਗੁੱਲਾ।
ਰਸਗੁੱਲਾ ਖਾ ਰਹੀ ਹੈ। ਲੋ ਬਾਈ, ਚੱਲੇ ਹੁਣ ਤੇ ਲੰਦੇ ਆ ਭੈਣ ਤੇ ਹੁਣ ਅਲਵਿਦਾ ਕਹਿੰਦੇ। ਉਧਰ ਭਾਣਜੇ ਨੇ ਆਪਣੇ ਕੱਪੜੇ ਬਾਈ ਕਰਾ ਲਏ ਕਾਇਮ, ਚੱਲ ਰੱਖ ਦੇ ਗੱਡੀ ਦੇ ਵਿੱਚ।
ਹਾਂ
ਚਲੋ ਲੈ ਬਾਈ, ਉਧਰ ਪੰਮੂ ਕਹਿੰਦਾ ਵੀਰ ਜੀ ਨੂੰ ਲੈ ਕੇ ਹੀ ਜਾਣਾ, ਜਸ਼ਨ ਵੀ ਇੱਧਰ। ਚਲੋ ਠੀਕ ਹੈ ਜੀ ਫਿਰ ਮਾਸੀ ਜੀ।
ਹਾਂ, ਚੰਗਾ ਮੱਲ, ਫੇਰ ਆ ਕੇ ਮਾਰ ਆਹ ਉਹ
ਹੈਂ, ਠੀਕ ਨੀ? ਤੇ ਉਧਰ ਬਾਈ ਭੈਣ ਨੇ ਚਲੋ।
ਰਹਿੰਦੇ ਤੁਸੀਂ ਅੱਜ।
ਹੈਂ, ਨਹੀਂ ਜੀ ਨਹੀਂ, ਘਰ ਫਿਰ ਇਕੱਲੇ ਉੱਥੇ ਜਾ ਕੇ ਤੁਹਾਨੂੰ ਪਤਾ ਔਖਾ ਹੈਂ।
ਹਾਂ, ਸਾਗ ਕਟਾ ਕਟੂ ਕੇ ਚੱਲੇ, ਖਾਣਾ ਨਹੀਂ ਸੀ।
ਕੱਲ੍ਹ ਨੂੰ ਆਵਾਂਗੇ ਖਾਣ ਵੀ, ਠੀਕ ਨੀ?
ਕੱਲ ਨੂੰ ਆ ਜਾਓ ਤੁਸੀਂ।
ਲੈ ਬਾਈ, ਚੁੱਲ੍ਹਾ ਭਖਿਆ ਵਾ।
ਪਰਸੋਂ।
ਹੈਂ, ਅੱਛਾ, ਭਾਣਜਾ ਕਹਿੰਦਾ ਪਰਸੋਂ ਨੂੰ ਆਉਣਾ ਹੈ।
ਦੇ ਦੇ ਪੁੱਤ।
ਕੋਈ ਨਹੀਂ, ਜਦ ਮਰਜੀ।
ਮਾਮਾ ਜੀ, ਕੱਲ੍ਹ ਨੂੰ ਨਹੀਂ, ਪਰਸੋਂ।
ਅੱਛਾ, ਠੀਕ ਹੈ, ਠੀਕ ਹੈ। ਚਲੋ ਬਾਈ, ਚੱਲ ਠੀਕ ਹੈ ਫਿਰ ਮੰਤ।
ਹਾਂ, ਟੋਪੀ
ਠੀਕ ਆ, ਚੰਗਾ।
ਹੈਂ, ਲੈ
ਦੂਈ ਟੋਪੀ ਦੇਤੀ।
ਬਾਰਾਂ ਤਰੀਕ ਨੂੰ ਜਾਊਂਗਾ।
ਆਹ ਲੈ ਕੇ ਚੱਲਿਆ ਉਹ ਜਿਹੜਾ ਖਰੇਲ ਦੀ।
ਹਾਂ, ਅੱਛਾ
ਕੋਈ ਨਾ, ਖੇਲ ਲੂੰਗਾ।
ਖੇਲ ਲਈ ਮੁੱਠੀ ਆ ਮੇਰੀ।
ਕੋਈ ਨਾ,
ਅੱਛਾ,
ਗਲੋਬ ਦਾ ਏ।
ਦਿਖਾ ਤਾਂ ਦੇ
ਚੱਲ ਦਿਖਾ ਦੇ, ਕੋਈ ਨਹੀਂ, ਨਿਆਣੇ ਆ ਬਈ ਇਹ।
ਅਰੇ ਮੁੱਠੀ।
ਹਾਂ, ਚਲੋ ਚੱਲ ਠੀਕ ਆ ਫਿਰ ਬੰਤ।
ਠੀਕ ਆ, ਚੰਗਾ।
ਚੰਗਾ ਜਸ਼ਨ,
ਚਲੋ।
ਉਹ ਗੇਮ ਨਹੀਂ ਹੈਗੀ।
ਜਸ਼ਨ ਲੜਨ ਨਾ ਦਈ ਇਹਨਾਂ ਨੂੰ।
ਹੈਂ, ਲੈ ਬਾਈ, ਸਾਡਾ ਬਲੌਗ ਇੱਥੇ ਤੱਕ ਤਾਂ।
ਅੱਛਾ,
ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਅੱਛਾ, ਜ਼ਰੂਰ ਕਰ, ਆ ਤਾਂ ਜ਼ਰੂਰ ਕਰਨਗੇ।